ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਸੱਤਵੀਂ ਚੱਲੀ। ਸ਼੍ਰੀ ਗੁਰੂ ਜੀ ਦੀਨ ਦਿਆਲ ਤਖਤ ਪਰ ਵਿਰਾਜਮਾਨ, ਛੜੀਦਾਰ ਸੋਨੇ ਚਾਂਦੀ ਦੀਆਂ ਛੜੀਆਂ ਲਿਏ ਸਨਮੁਖ ਦੋਨੋਂ ਓਰ ਹਾਜ਼ਰ ਖੜੇ ਅਰਦਾਸੀਆ ਅਰਦਾਸ ਕਰਨੇ ਕੋ ਤਿਆਰ, ਸਵਰਨ ਕੇ ਚੋਰ ਲਿਏ ਹਾਜ਼ਰ ਖੜੇ ਚੋਬਦਾਰ। ਦੀਵਾਨ ਸੁਸ਼ੋਭਿਤ ਹੋਇਆ। ਭਾਟ ਲੋਗ ਗੁਰੂ ਜਸ ਸੁਨਾਨੇ ਲੱਗੇ। ਬੜਾ ਆਨੰਦ ਕਾ ਸਮੇਂ ਛਾਇ ਗਿਆ। ਇਤੇ ਮੇ ਸਿੰਘਾਂ ਸੰਤਾਂ ਭਗਤਾਂ ਪ੍ਰੀਤੀ ਸਾਧ ਬੇਨਤੀ ਕਰੀ, ਜੀ ਗੁਰੂ ਸੱਚੇ ਪਾਤਸ਼ਾਹ, ਤਮਾਕੂ ਪ੍ਰੀਸ਼ਟ ਕਿੱਥੋਂ ਪੈਦਾ ਹੋਇਆ ਹੈ? ਬਚਨ ਹੋਇਆ, ਜਮਦਗਨ ਸਾਧ ਸਹੰਸਰ ਬਾਹੂ ਰਾਜੇ ਕੋ ਭੋਜਨ ਛਕਾਇਆ ਸੀ। ਕਾਮਧੇਨ ਗਊ ਕਲਪ ਬ੍ਰਿਛ ਸਵਰਗ ਸੇ ਸਾਧ ਲਾਇਆ। ਭੋਜਨ ਭਾਂਡੇ ਸੁਈਨੀ ਦੇ ਅਨੇਕ ਰਕਮ ਮਿਠਾਈ ਕੁਦਰਤ ਨਾਲ ਉਤਰੇ ਤਾਂ ਸਭ ਲੋਗ ਮੰਨੇ ਮਤ ਆਤੇ ਪਦਾਰਥ ਖਾਏ ਕੇ ਆਨੰਦ ਕੀਏ। ਰਾਜਾ ਹੈਰਾਨ ਹੁਆ, ਸਾਧ ਅਭਿਆਘਾਤ ਐਸੀ ਖਾਤਰ ਕੀਆ, ਮੇਰੇ ਘਰ ਮੇਂ ਵੀ ਐਸੀ ਦੌਲਤ ਨਹੀਂ, ਐਸਾ ਬੰਦੋਬਸਤ ਨਹੀਂ, ਇਹ ਕਿਆ ਬਾਤ ਹੈ? ਤਾਂ ਰਾਜੇ ਸਾਧ ਕੋ ਕਿਹਾ, ਹੇ ਰਿਖੀ ਜੀ, ਆਪਣਾ ਖਜ਼ਾਨਾ ਮੁਝਕੋ ਬਤਲਾਓ। ਰਿਖੀ ਜੀ ਕਿਹਾ, ਕਲਪ ਬ੍ਰਿਛ ਔਰ ਕਾਮਧੇਨ ਗਾਏ ਸਭ ਰਿਖੀਆਂ ਦੇਵਤਿਆਂ ਦਾ ਖਜ਼ਾਨਾ ਹੈ। ਰਾਜੇ ਕਿਹਾ, ਮੇਰੇ ਕੋ ਦਿਓ ਗਊ, ਇਹ ਕਲਪ ਬ੍ਰਿਛ ਮੇਰੇ ਕਾਮ ਆਵੇਗਾ। ਸਾਧ ਕਿਹਾ, ਮੇਰੇ ਵਸ ਨਹੀਂ, ਦੇਵ ਲੋਕ ਰਹੇਗੀ। ਸਾਧ ਨੇ ਗਊ ਨੂੰ ਆਖਿਆ, ਚਲੀ ਜਾ। ਗਊ ਉੱਡ ਗਈ। ਰਾਜੇ ਬਾਣ ਮਾਰੇ ਤਾਂ ਗਊ ਦੀ ਦੇਹ ਛੇਦੀ ਗਈ, ਰਤ ਵਹਿ ਤੁਰੀ। ਸਰਾਪ ਦਿੱਤਾ, ਸਾਧੂ ਔਰ ਗਊ ਨੇ ਜਿੱਥੇ ਰਤ ਡਿੱਗੇ ਉੱਥੇ ਤਮਾਕੂ ਪੈਦਾ ਹੋਵੇਗਾ। ਤਮਾਕੂ ਨੂੰ ਜੋ ਕੋਈ ਪੀਵੇਗਾ ਉਸਦੇ ਜਨਮ ਕਰਮ ਭ੍ਰਿਸ਼ਟ ਹੋਣਗੇ। ਜੇ ਤਮਾਕੂ ਦਾ ਧੂੰਆਂ ਵੀ ਮੁਖ ਤਥਾ ਨੱਕ ਦੇ ਅੱਗੇ ਆਵੇ ਤਥਾ ਮੁਸ਼ਕ ਜੇ ਪੀਣੇ ਜੈਸਾ ਦੋਸ਼ ਹੈ। ਤਮਾਕੂ ਹੁੱਕੇ ਦਾ ਦੇਖਣਾ ਗਊ ਦੇ ਮੁਰਦਾਰ ਜੈਸਾ ਹੈ। ਪੰਜ ਪਾਠ ਸ੍ਰੀ ਜਪਜੀ ਸਾਹਿਬ ਦੇ ਕਰੇ ਤੇ ਬਖਸ਼ਾਵੇ ਤਾਂ ਸੁੱਧ ਹੋਵੇਗਾ। ਸ੍ਰੀ ਵਾਹਿਗੁਰੂ ਜੀ ਜਾਪ ਕਰੇ, ਹੇ ਸਿੱਖੋ, ਤਮਾਕੂ ਦੇਖਣਾ ਔਰ ਪੀਣਾ ਵਰਤਣਾ, ਪੀਣ ਵਾਲੇ ਕਾ ਸੰਗ ਕਰਨਾ ਔਰ ਕਿਸੀ ਕੋ ਪੀਣੇ ਕਾ ਉਪਦੇਸ਼ ਦੇਣਾ ਇੱਕ ਸਮਾਨ ਪਾਪ ਹੈ। ਤਾਂ ਇੱਕ ਸਿੱਖ ਨੇ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਐਸੀ ਖਰਾਬ ਚੀਜ਼ ਬੜੇ ਦੋਸ਼ ਵਾਲੀ ਜਗਤ ਮੇਂ ਚਾਲੂ ਕਿਉਂ ਹੋਈ ਹੈ? ਸੁਣਕਰ ਗੁਰੂ ਜੀ ਨੇ ਬਚਨ ਕੀਤਾ, ਰਜੇ ਨਾ ਕੋਈ ਜੀਵਿਆ ਕੂੜੇ ਪਰਵਾਸੇ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਿਨੁਰਾ ਧੀ ਜਿਨਰੀ, ਜੋਰ ਜਿਨ੍ਹਾਂ ਕਾ ਸਿਕਦਾਰ। ਅਕਬਰ ਦਾ ਬੇਟਾ ਜਹਾਂਗੀਰ ਧਰਮਾਤਮਾ ਪਾਤਸ਼ਾਹੀ ਚੁੱਕਦਾ ਸੀ। ਉਸ ਨੂੰ ਪੇਟ ਦੁਖਣੇ ਦੀ ਬਿਮਾਰੀ ਸੀ। ਦਵਾਈ ਬਹੁਤ ਕਰੀ ਪਰ ਰਾਜੀ ਹੋਣ ਵਿੱਚ ਨਾ ਆਵੇ।
ਤਬ ਇੱਕ ਦਿਨ ਪਾਤਸ਼ਾਹ ਗੁੱਸੇ ਮੇਂ ਆਇਆ, ਸਭ ਹਕੀਮੋਂ ਕੋ ਕਿਹਾ, ਅਭੀ ਜੇਕਰ ਆਠ ਰੋਜ਼ ਅੰਦਰ ਅੱਛਾ ਨਾ ਹੁਆ ਤਬ ਤੁਮਾਰੀ ਜਗੀਰ ਮਨਸਬ ਜ਼ਬਤ ਕਰਨ ਦਾ ਹੁਕਮ ਦੇਊਂਗਾ। ਤਾਂ ਹਕੀਮ ਲੋਗ ਸੁਣਕਰ ਬਹੁਤ ਚਿੰਤਾਤੁਰ ਹੋਏ, ਆਪਸ ਮੇਂ ਮਿਲਕਰ ਸਲਾਹ ਕਰੀ, ਜੇ ਬਿਮਾਰੀ ਜਾਣੇ ਵਾਲੀ ਨਹੀਂ, ਪਰ ਤਮਾਕੂ ਮੇਂ ਗੁੜ ਮਿਲਾ ਕੇ ਕੂਟ ਕੇ ਹੁੱਕੇ ਮੇਂ ਪਾਣੀ ਪਾ ਕੇ ਨੀਚੇ ਦੇ ਉੱਪਰ ਚਿਲਮ ਮੇਂ ਰੱਖ ਕਰ ਪਾਤਸ਼ਾਹ ਕੋ ਪਿਲਾਵੋ, ਰੋਗ ਦਬ ਜਾਏਗਾ। ਪੀਛੇ ਕਹੇਗੇ ਜੇ ਪੀਓਗੇ ਤਾਂ ਰੋਗ ਜਾਏਗਾ। ਐਸੇ ਸਲਾਹ ਕਰ ਸੋਨੇ ਦਾ ਹੁੱਕਾ ਬਣਾਕਰ ਤਿਆਰ ਕਰਵਾ ਕੇ ਪਾਤਸ਼ਾਹ ਕੇ ਸਾਹਮਣੇ ਲਾ ਹਾਜ਼ਰ ਕੀਆ। ਪੀਣੇ ਸੇ ਰੋਗ ਦਬ ਗਿਆ। ਤਬ ਪਾਤਸ਼ਾਹ ਬਹੁਤ ਖੁਸ਼ ਹੋਇਆ ਔਰ ਇਨਾਮ ਦਿਆ ਔਰ ਗੁਰੂ ਕਾ ਸ਼ਬਦ ਪੜ੍ਹਿਆ। ਸਾਢੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨੇ, ਅੰਨ ਪਾਣੀ ਦੇ ਸਰੀਰ ਵਸ ਹੈ। ਇਸ ਤੋਂ ਬਿਨਾ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤੋਂ ਖਾਧੇ ਤਨ ਪੀੜੀਏ ਮਨ ਮਹਿ ਚੱਲੇ ਵਿਕਾਰ। ਉਹ ਖਾਣਾ ਖੁਸ਼ੀ ਖੁਆਰ ਹਕੀਮਾਂ ਆਪਣਾ ਵਕਤ ਲੰਘਾ ਲਿਆ ਸੀ ਰੋਗੀ ਵਾਸਤੇ, ਪਰ ਸੂਰ ਕੁੱਤਾ ਮਾਤ ਹੈ, ਜਾਨ ਰੱਖਣੀ ਰਵਾ ਹੈ ਉਸਦੀ ਜਾਨ ਰੱਖਣੇ ਵਾਸਤੇ। ਪਰ ਪਾਸ ਵਾਲੇ ਲੋਗੋਂ ਕੋ ਦੁਰਗੰਧੀ ਔਰ ਧੂਆਂ ਬਹੁਤ ਆਵੇ। ਤਬ ਲੋਕ ਬਹੁਤ ਦੁਖੀ ਹੋ ਕੇ ਇੱਕ ਦਿਨ ਆਪਣੇ ਪਾਤਸ਼ਾਹ ਦੇ ਹਜ਼ੂਰ ਅਰਜ਼ ਕਰੀ, ਜਹਾਂਪਨਾਹ ਦਵਾਈ ਬੇਸ਼ੱਕ ਬਹੁਤ ਅੱਛੀ ਹੈ, ਪਰ ਇਸਕੀ ਬਾਸ ਬਹੁਤ ਹੀ ਖਰਾਬ ਹੈ, ਇਸਕੇ ਅੰਦਰ ਕਾ ਪਾਣੀ ਵੀ ਖਰਾਬ ਹੋ ਜਾਤਾ ਹੈ। ਪਾਤਸ਼ਾਹ ਸੁਣ ਕੇ ਮਨ ਵਿੱਚ ਵਿਚਾਰ ਕਰਨ ਲੱਗਾ ਕਿ ਮੈਂ ਤਾਂ ਛੱਡ ਨਹੀਂ ਸਕਾਂਗਾ। ਮਨ ਮੇਂ ਐਸਾ ਸੋਚ ਹੁਕਮ ਦਿਆ, ਜੋ ਇਸਕੋ ਨਹੀਂ ਪੀਏ ਮੇਰੇ ਦਰਬਾਰ ਮੇਂ ਨਹੀਂ ਆਵੇ। ਉਸੀ ਵਕਤ ਸਭ ਪੀਣ ਲੱਗੇ। ਘਰ ਘਰ ਦੇਖਣੇ ਕੋ ਸਿਪਾਹੀ ਛੁਪੇ। ਹੁਕਮ ਹੁਆ ਮਸਾਲਾ ਖੁਸ਼ਬੂ ਵਾਲਾ ਦੇ ਕੇ ਕੁੱਟ ਬਣਾ ਦੁਕਾਨਾਂ ਪੇ ਵੇਚਣਾ ਸ਼ੁਰੂ ਕਰੋ। ਹੁਕਮ ਦਿਆ, ਜੋ ਮੇਰੇ ਮੁਲਕ ਮੇਂ ਇਸਕੋ ਖੁਸ਼ੀ ਸੇ ਪੀਵੇਗਾ ਉਸਕੋ ਮੁਫਤ ਮਿਲੇਗਾ ਔਰ ਦਾਮ ਉਸਦੀ ਸਰਕਾਰੀ ਖਜ਼ਾਨੇ ਸੇ ਮਿਲੇਗਾ। ਤਦ ਤੋਂ ਇਹ ਜਗਤ ਵਿਖੇ ਪ੍ਰਸਿੱਧ ਹੋਇਆ। ਇਸ ਵਾਕ ਨੂੰ ਸੁਣ ਕੇ ਸਾਰੀ ਸੰਗਤ ਬੜੀ ਪ੍ਰਸੰਨ ਹੋਈ। ਸਿੱਖੋ, ਤੁਸਾਂ ਸੁਣ ਕੇ ਸੱਚ ਨਹੀਂ ਮੰਨਣਾ। ਦਿਜ ਹਿੰਦੂ ਸ਼ਾਸਤਰ ਮੇਂ ਲਿਖਤੇ ਹਨ ਕਿ ਸ਼ਲਗਮ ਗਾਜਰਾਂ ਤੇ ਮਸਰ ਗਊ ਦੇ ਰਤ ਥੇ ਪੈਦਾ ਹੋਏ। ਸਭ ਝੂਠ ਹੈ। ਇਹਨਾਂ ਚਹੁਆਂ ਦਾ ਰੂਪ ਔਰ ਸਵਾਦ ਨਿਆਰਾ ਹੈ। ਇਹ ਤਾਂ ਰਿਖਿਆ ਦਾ ਆਹਾਰ ਹਨ। ਚੌਪਈ। ਸ੍ਰੀ ਗੁਰੂ ਜੀ ਕਥਾ ਸੁਣਾਵੇ, ਸਿੱਖ ਗੁਰੂ ਕੇ ਜਸ ਕੋ ਗਾਵੇ। ਮਨ ਮੇਂ ਐਸੀ ਕਰੇ ਵਿਚਾਰ, ਤਮਾਕੂ ਕੋ ਛੋੜੇ ਨਿਰਧਾਰ। ਵੇਚੇ ਪੀਵੇ ਜੋ ਕੋਈ ਉਹ ਚੱਲੇ ਨਰਕ ਮਝਾਰ। ਹਰੀ ਕਾ ਦਰਸ਼ਨ ਨਾ ਹੋਵੇ, ਪੂਜਾ ਪਾਠ ਸਭ ਨਿਹਫਲ। ਜਹਾਂਗੀਰ ਨੇ ਜ਼ੋਰ ਦੇ ਕੇ ਹੁਕਮ ਨਾਲ ਲੋਭ ਲਾਲਚ ਦੇ ਕੇ ਤਮਾਕੂ ਪਿਲਾ ਕੇ ਹਿੰਦੂ ਮੁਸਲਮਾਨ ਕਾ ਧਰਮ ਈਮਾਨ ਛੀਨ ਲਿਆ।
ਖਾਲਸੇ ਨੇ ਇਸਕਾ ਤਿਆਗ ਕੀਆ ਤਾਂ ਇਸ ਪਵਿੱਤਰਤਾਈ ਸੇ ਸਿੰਘ ਪੰਥ ਕਾ ਤੇਜ ਪ੍ਰਤਾਪ ਬਧਦਾ ਜਾਏ। ਸੂਰਬੀਰ ਸਭ ਸਿੰਘ ਹਟੀਏ ਹੁਏ। ਇੱਕ ਦਿਨ ਸ਼੍ਰੀ ਗੁਰੂ ਜੀ ਮਹਾਰਾਜ ਬੜੀ ਪ੍ਰਸੰਨਤਾ ਸੰਯੁਕਤ बैठे थे। तब इतने में एक काजी दिल्ली से चल कर आया, सलाम करी और हजूर में बैठ गया। सब देखकर ਅਚਰਜ ਹੁਆ। ਇੱਕ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਹਿੰਦੂ ਸਾਰੇ ਗਾਏ ਦਾ ਦੁੱਧ ਪੀਂਦੇ ਵਰਤਦੇ ਹਨ ਔਰ ਅਸੀਂ ਸੂਰ ਕਾ ਕੁਛ ਵਰਤਦੇ ਨਹੀਂ। ਗੁਰੂ ਜੀ ਨੇ ਬਚਨ ਕੀਤਾ, ਗਊ ਬੈਲ ਮਾਤਾ ਪਿਤਾ ਹੈ। ਦੁਨੀਆ ਕੇ ਜੈਸੇ ਮਾਂ ਪਿਓ ਕਾ ਸਭ ਕੁਝ ਖਾਈਦਾ ਹੈ ਔਰ ਉਹਨਾਂ ਦੀ ਰੱਖਿਆ ਕਰਨੀ ਯੋਗ ਹੈ, ਤੈਸੇ ਦੁੱਧ ਘਿਓ ਗਊ ਕਾ ਖਾਣਾ ਮਾਫ ਹੈ ਔਰ ਰੱਖਿਆ ਕਰਨੀ ਗਊ ਦੀ ਸਬਾਬ ਹੈ। ਜੈਸੇ ਮਾਂ ਦੀ ਹੱਤਿਆ ਕਰਨੀ ਹੈ, ਤੈਸੇ ਗਊ ਦੀ ਹੱਤਿਆ ਕਰਨੀ ਹੈ। ਮਾਰਨੇ ਨਾਲੋਂ ਜਿਉਂਦੇ ਗਊ ਬੈਲ ਦਾ ਨਫਾ ਬਹੁਤ ਹੋਵੇ ਹੈ। ਦੁੱਧ ਘਿਓ ਬੱਚੇ ਬਹੁਤ ਹੁੰਦੇ ਹਨ। ਤੁਹਾਡਾ ਪੈਗੰਬਰ ਸੂਰ ਕੋ ਮਾਰਨੇ ਗਿਆ ਸੀ, ਖਾਣੇ ਦਾ ਇਰਾਦਾ ਕਰਕੇ ਸ਼ਿਕਾਰ ਦੇ ਬਹਾਨੇ ਜਾ ਕੇ ਤੁਪਕ ਸੂਰ ਕੋ ਮਾਰੀ, ਤੱਕ ਕਰ ਉਲਟਾ ਸੂਰ ਨੇ ਦੌੜ ਕੇ ਢਾਹ ਲਿਆ, ਮਸਾਂ ਜਾਨ ਬਚੀ, ਤੋਬਾ ਕਰੀ। ਚਾਰ ਆਦਮੀ ਰਲਣ ਤਾਂ ਸੂਰ ਮਰਦਾ ਹੈ, ਚੌਂ ਦਾ ਇਤਫਾਕ ਨਾ ਹੁਆ, ਮਾਰਿਆ ਨਹੀਂ ਜਾਂਦਾ। ਪਰ ਸੂਰ ਦਾ ਮਾਰਨਾ ਔਰ ਖਾਣਾ ਵੀ ਵੱਡੀ ਬਹਾਦਰੀ ਹੈ। ਕਾਜੀ ਨੇ ਖੁਸ਼ ਹੋਕਰ ਸਲਾਮ ਕੀਆ ਔਰ ਪੁੱਛਿਆ, ਖੁਦਾ ਕੀ ਹੈ? ਬਚਨ ਹੋਇਆ, ਜਿਸ ਦਾ ਬੀਜ ਨਹੀਂ ਉਹ ਚੀਜ਼ ਵੀ ਨਹੀਂ, ਜਿਸ ਦੀ ਸ਼ਕਤੀ ਸੇ ਦੁਨੀਆ ਪੈਦਾ ਹੋਈ ਹੈ ਉਹ ਆਪ ਵੀ ਹੈ। ਸਿੰਘਾਂ ਹੱਥ ਜੋੜ ਕੇ ਪੁੱਛਿਆ, ਜੀ ਮਹਾਰਾਜ, ਧੀਆਂ ਦਾ ਮੁੱਲ ਲੈਣਾ ਔਰ ਧੀਆਂ ਦਾ ਮਾਰਨਾ, ਇਸ ਵਿੱਚ ਕੀ ਦੋਸ਼ ਹੈ? ਕਿਰਪਾ ਕਰਕੇ ਦੱਸੋ ਜੀ। ਬਚਨ ਹੋਇਆ, ਜਿਹੜੇ ਧੀ ਦਾ ਦਾਨ ਆਖਦੇ ਹਨ ਉਹ ਫਿਰ ਦੇਣਗੇ, ਜਿਹੜੇ ਧੀ ਦਾ ਧਾਨ ਖਾਂਦੇ ਹਨ ਉਹ ਫਿਰ ਦੇਣਗੇ। ਜੇਕਰ ਕਰਜ਼ਾ ਦੇਣਾ ਹੋਵੇ ਤਾਂ ਧੀਆਂ ਦਾ ਪਦਾਰਥ ਕਿਆ ਗ੍ਰਹਿਣ ਦਾ ਦਾਨ ਲੈਕਰ ਵੀ ਦੇਣ ਕਾ ਦੋਸ਼ ਨਹੀਂ। ਰਿਣ ਹੱਤਿਆ ਦਾ ਵੱਡਾ ਪਾਪ ਹੈ। ਜਿਹੜੇ ਧੀ ਮਾਰਦੇ ਹਨ ਉਹਨਾਂ ਕੋ ਕੁਲ ਹੱਤਿਆ ਕਾ ਪਾਪ ਹੁੰਦਾ ਹੈ। ਸੱਪ ਕੀ, ਕੁੱਤੇ ਕੀ, ਬਘਿਆੜ ਕੀ, ਗਿੱਦੜ ਕੀ, ਇੱਲ, ਸ਼ੇਰ ਇਤਿਆਦਿਕ ਜੂਨਾਂ ਮਿਲਣਗੀਆਂ। ਹੋਰ ਕਿਸੇ ਜਨਮ ਉਸ ਦੇ ਘਰ ਅੰਸ਼ ਨਾ ਹੋਵੇਗੀ, ਕੁੱਲ ਮਾਰੀ ਜਾਏਗੀ ਔਰ ਸੱਤ ਕੁੱਲ ਨਰਕ ਨੂੰ ਜਾਣਗੀਆਂ। ਛਿਆਨਵੇਂ ਕਰੋੜ ਯਾਦਵ ਤਾਂ ਵਧਿਆ ਸੀ। ਉਸ ਸਮੇਂ ਕੁੜੀ ਕੋਈ ਨਹੀਂ ਸੀ ਮਾਰਦਾ, ਨਾਲੇ ਵਿਧਵਾ ਤਰੇਮਾ ਕਰ ਲੈਂਦੀਆਂ ਸਨ। ਚਾਚੇ ਮਾਮੇ ਦੀ ਧੀ ਵਿਆਹ ਲੈਂਦੇ ਸੀ।
ਰੰਡਾ ਕੋਈ ਨਹੀਂ ਸੀ ਰਹਿੰਦਾ। ਅਬ ਹੋਰ ਜਾਤਾਂ ਸੇ ਸਾਕ ਕਰਨ ਦੀ ਰੀਤ ਚੱਲੀ ਹੈ। ਸਤਾਰਾਂ ਸੈ ਬਰਸ ਹੁਆ ਹੈ ਮਰਿਆਦਾ ਚਲੀ ਕੋ, ਪੁੱਤਰ ਕੋਈ ਨਹੀਂ ਮਾਰਦਾ। ਚੌਪਈ। ਸ਼੍ਰੀ ਗੁਰੂ ਜੀ ਮਹਿਲੀ ਗਏ, ਸਿੱਖਾਂ ਆਪਣੇ ਘਰ ਕੋ ਆਈ। ਮਿਲ ਕਰ ਕਹੇ ਧੰਨ ਹੈ ਗੁਰੂ ਜੀ, ਦਸਮ ਅਵਤਾਰ ਪ੍ਰਗਟ ਹੈ ਹਰੀ ਜੀ। ਆਗੇ ਸਾਖੀ ਅੱਠਵੀਂ ਚੱਲੀ। ਦੋਹਰਾ। ਸ਼੍ਰੀ ਗੁਰੂ ਜੀ ਕੇਸਗੜ੍ਹ ਬੈਠੇ, ਮੱਧਿਆ ਦੀਵਾਨ ਗਿਆਨੀ ਧਿਆਨੀ ਚਰਨ ਕੋ ਸੇਵੋ ਬਹੁ ਗੁਣਵਾਨ। ਹੱਥ ਜੋੜ ਕੇ ਸਿੰਘਾਂ ਅਰਜ਼ ਕਰੀ ਜੀ, ਸੱਚੇ ਪਾਤਸ਼ਾਹ ਅਰਦਾਸੀਆਂ ਅਰਦਾਸ ਕਰੀ। ਸ਼੍ਰੀ ਗੁਰੂ ਗਰੀਬ ਨਿਵਾਜ ਜੀ ਨਾਲੇ ਹੁਕਮ ਹੈ, ਕੇਸਾਂ ਸਵਾਸਾਂ ਦਾ ਸਹਾਈ ਸ਼੍ਰੀ ਵਾਹਿਗੁਰੂ ਅਰ ਨਾਲੇ ਆਖੀਦਾ ਹੈ ਕੇਸ ਗੁਰੂ ਕੀ ਮੋਹਰ ਹਨ। ਤਾਂ ਬਚਨ ਹੋਇਆ, ਹੇ ਸਿੱਖੋ ਪਿਆਰਿਓ, ਕੇਸ ਸਭ ਕੋਈ ਰੱਖਦਾ ਹੈ। ਰਾਜੇ ਮੱਕਰ ਦਾ ਰਾਜ ਸੀ, ਪ੍ਰਜਾ ਕੋ ਕੋਈ ਹੁਕਮ ਕਰੇ, ਕੰਮ ਕਹੇ ਕੋਈ ਨਾ ਮੰਨੇ। ਤਬ ਰਾਜੇ ਨੇ ਬਹੁਤ ਲੋਗੋਂ ਕੋ ਕੈਦ ਕੀਆ। ਤਾਂ ਸਾਰਿਆਂ ਰਲ ਕੇ ਪਰਮੇਸ਼ਵਰ ਪਾਸ ਫਰਿਆਦ ਕਰੀ ਕਿ ਹੇ ਦੀਨਾਨਾਥ, ਰਾਜਾ ਔਰ ਰਾਜੇ ਕੇ ਨੌਕਰ ਅੰਧੇ ਹੋ ਜਾਣ ਅਤੇ ਅਸੀਂ ਕੈਦੋਂ ਛੁੱਟੀਏ। ਤਦੋਂ ਪਰਮੇਸ਼ਵਰ ਨੇ ਫਰਿਆਦ ਸੁਣੀ ਔਰ ਰਾਜੇ ਨੇ ਜੋਤਸ਼ੀ ਪਾਸੋਂ ਪੁੱਛਿਆ ਕਿ ਪ੍ਰਜਾ ਦਾ ਤੇਜ ਕਿਵੇਂ ਘਟੇ? ਤਾਂ ਜੋਤਸ਼ੀ ਨੇ ਵਿਚਾਰ ਕੇ ਆਖਿਆ ਕਿ ਹੇ ਰਾਜਾ, ਪ੍ਰਜਾ ਦੇ ਕੇਸ ਸਿਰ ਮੂੰਹ ਮੁਨਵਾ ਦਿਓ ਤਾਂ ਤੇਜ ਘਟ ਜਾਏਗਾ। ਰਾਜੇ ਨੇ ਹੁਕਮ ਦਿਆ, ਮੈਂ ਯੱਗ ਕਰਨਾ ਹਾਂ, ਸਭ ਸਿਰ ਮੁਨਾ ਕੇ ਸ਼ੁੱਧ ਹੋ ਕੇ ਇਸ਼ਨਾਨ ਕਰਕੇ ਆਓ, ਮੇਰੇ ਘਰ ਪ੍ਰਸਾਦ ਬਰਫੀ ਲੱਡੂ ਪੇੜਾ ਛਕੋ, ਏਕ ਮੋਹਰ ਦਖਣਾ ਦੇਊਂਗਾ। ਸੁਣਦੇ ਹੀ ਬ੍ਰਾਹਮਣ ਲਾਲਚੀ ਸਿਰ ਮੁਨਾ ਕਰ ਦੇਸ ਦੇਸ ਤੇ ਆਏ ਕਰ ਕਿਹਾ, ਜੈ ਹੋਵੇ ਰਾਜਾ ਕੀ। ਤਾਂ ਬ੍ਰਾਹਮਣਾਂ ਕੋ ਦੇਖ ਕਰ ਔਰ ਜਾਤਾਂ ਵੀ ਸਿਰ ਮੁਨਾ ਕੇ ਆ ਗਈਆਂ। ਬੜੇ ਭਾਰੀ ਕਿਲੇ ਮੇਂ ਸਭ ਸਿਰ ਮੁੰਨ ਆਏ ਹਨ। ਤਬ ਰਾਜੇ ਹੁਕਮ ਦਿੱਤਾ, ਸਭ ਕੋ ਕੈਦ ਕਰ ਦਿੱਤਾ। ਲੋਕਾਂ ਫਿਰ ਪਰਮੇਸ਼ਵਰ ਅੱਗੇ ਪੁਕਾਰ ਕਰੀ, ਪਰਮੇਸ਼ਵਰ ਜੀ ਨੇ ਨਾ ਸੁਣੀ। ਕੇਸਾਂ ਤੋਂ ਬਿਨਾਂ ਪ੍ਰੇਤ ਦਾ ਰੂਪ ਹੈ। ਬ੍ਰਾਹਮਣ ਪ੍ਰੇਤ ਸਾ ਤਾਈਏ ਆਖਦੇ ਹਨ, ਸਿਰ ਮੁੰਨਣੇ ਸੇ ਪ੍ਰੇਤ ਹੋਤਾ ਹੈ। ਤਾਂ ਐਸੀ ਕਥਾ ਕੋ ਸਰਵਣ ਕਰਕੇ ਸੰਗਤ ਬੜੀ ਖੁਸ਼ ਹੋਈ। ਤਾਂ ਸਿੰਘਾਂ ਅਰਜ਼ ਕਰੀ, ਸੱਚੇ ਪਾਤਸ਼ਾਹ, ਜਿਹੜੇ ਅੰਮ੍ਰਿਤ ਛਕ ਕੇ ਮੁਨਾਉਂਦੇ ਹਨ ਜਾਂ ਕੇਸ ਨੰਗੇ ਮਾਰੀ ਜਾਂਦੇ ਹਨ, ਤੁਰਕਾਂ ਜੈਸਾ ਹੋ ਜਾਂਦਾ ਹੈ। ਬਚਨ ਹੋਇਆ, ਉਹਨਾਂ ਦੀ ਮੱਤ ਮਾਰੀ ਜਾਂਦੀ ਹੈ। ਕੇਸੇ ਨੰਗੇ ਰੱਖਣ ਦਾ ਦੋਸ਼ ਹੈ। ਦੋ ਪੱਗਾਂ ਰੱਖਣੀਆਂ ਚਾਹੀਏ, ਜੇ ਵੱਡੀ ਲੈ ਜਾਵੇ ਤਾਂ ਛੋਟੀ ਰਹੇ, ਨਿੱਕੀ ਪੱਗ ਨਾ ਲਾਹੁਣੀ। ਜਿਹੜੇ ਕੇਸ ਮੁੰਨਦੇ ਹਨ, ਉਹ ਪਿਛਲੇ ਜਨਮ ਭੇਡਾਂ ਦੀ ਜੂਨੀ ਸਨ।
ਅਬ ਭੇਡ ਦੀ ਜੂਨ ਪਾਣਗੇ, ਖੋਟੇ ਕਰਮ ਦਾ ਫਲ ਹੈ, ਗੁਰੂ ਥੀ ਬੇਮੁਖ ਹਨ। ਤਾਂ ਸਿੱਖਾਂ ਨੇ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਜਿਹੜੇ ਭੇਡਾਂ ਦੀ ਜੂਨ ਪਏ ਹਨ ਉਹ ਸਾਨੂੰ ਦਿਖਾਈਏ, ਜੋ ਅੰਮ੍ਰਿਤ ਛਕ ਕੇ ਕੇਸਾਂ ਦੀ ਬੇਅਦਬੀ ਕਰਦੇ ਹਨ। ਬਚਨ ਹੋਇਆ, ਹੇ ਸਿੱਖੋ, ਭੇਡਾਂ ਦਾ ਆਇਆੜ ਲਿਆਓ। ਸਿੱਖ ਭੇਡ ਲੈ ਆਏ। ਗੁਰੂ ਜੀ ਨੇ ਬਹੁਤ ਮਾੜੀਆਂ ਨਿਕਾਲੀਆਂ, ਉਹਨਾਂ ਕੋ ਅੰਮ੍ਰਿਤ ਛਕਾ ਦਿਆ ਖੰਡੇ ਸਾਤ ਮੰਤਰ ਪੜ੍ਹ ਕੇ। ਉਸ ਵੇਲੇ ਭੇਡਾਂ ਬੋਲੀਆਂ ਔਰ ਆਪ ਮੁਖੋਂ ਫਤਿਹ ਗਜਾਈ। ਤਾਂ ਪੁੱਛਿਆ, ਤੁਸੀਂ ਐਸੀ ਜੂਨ ਕਿਉਂ ਪਈਆਂ? ਭੇਡਾਂ ਅਰਜ਼ ਕਰੀ, ਅਸਾਂ ਖੰਡੇ ਦਾ ਅੰਮ੍ਰਿਤ ਛਕਿਆ ਸੀ ਔਰ ਸਿੰਘ ਸਜਾਏ ਸੀ, ਖੋਟਿਆਂ ਦੀ ਸੰਗਤ ਕਰਕੇ ਕੇਸ ਦਾੜ੍ਹੀ ਮੁਨਾ ਦਿੱਤੀ ਸੀ। ਹੁਣ ਧਰਮ ਰਾਏ ਸਾਨੂੰ ਭੇਡਾਂ ਦੀ ਜੂਨੀ ਪਾਇਆ ਹੈ। ਅਸੀਂ ਹੋਰਨਾਂ ਥੇ ਤਾਂ ਬਹੁਤ ਮਾੜੀਆਂ ਹੋ ਗਈਆਂ, ਜੋ ਸਾਡਾ ਮਨ ਮੈਲਾ ਖਾਣੇ ਕੋ ਨਹੀਂ ਕਰਦਾ। ਸੱਚੇ ਪਾਤਸ਼ਾਹ, ਹੁਣ ਸਾਨੂੰ ਬਖਸ਼ ਲਓ, ਸਿੱਖਾਂ ਦਾ ਜਨਮ ਪਾਈਏ ਔਰ ਗੁਰੂ ਕੀ ਟਹਿਲ ਕਮਾਈਏ। ਤਾਂ ਗੁਰੂ ਸੱਚੇ ਪਾਤਸ਼ਾਹ ਜੀ ਨੇ ਹੁਕਮ ਦਿੱਤਾ, ਹੇ ਸਿੱਖੋ, ਜਪਜੀ ਸਾਹਿਬ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੀਆਂ ਲਾਵਾਂ ਦਾ ਪਾਠ ਕਰਕੇ ਇਹਨਾਂ ਦੇ ਛੱਟੇ ਮਾਰੋ। ਉਸ ਵੇਲੇ ਛੱਟੇ ਮਾਰੇ, ਉਹਨਾਂ ਦੀ ਦੇਹ ਛੁੱਟੀ, ਚਤੁਰਭੁਜ ਰੂਪ ਧਾਰ ਕੇ ਬੈਕੁੰਠ ਕੋ ਗਈਆਂ, ਸਤਿ ਸ੍ਰੀ ਅਕਾਲ ਬੁਲਾ ਕੇ ਗੁਰਾਂ ਕੀ ਚਰਨ ਪਏ। ਪੁਨਰ ਸ੍ਰੀ ਗੁਰੂ ਜੀ ਨੇ ਆਗਿਆ ਕਰੀ, ਹੇ ਸਿੱਖੇ ਪਿਆਰਿਓ, ਅੰਮ੍ਰਿਤ ਛਕ ਕੇ ਜਿਹੜੀ ਕੇਸਾਂ ਦੀ ਬੇਅਦਬੀ ਕਰੇਗਾ ਉਹ ਸੌ ਜਨਮ ਭੇਡਾਂ ਕਾ ਪਾਏਗਾ। ਹੇ ਸਿੱਖੋ, ਜਿਉਂਦਾ ਸ਼ੀਰ ਸੀਸ ਅਰ ਮੁੱਛ ਕਾ ਰੋਮ ਨਹੀਂ ਲਾਉਣਾ ਦੇਵੇਗਾ। ਚੌਪਈ। ਸੰਗਤ ਨੇ ਸੁਣ ਕੇ ਆਗਿਆ ਮਾਨੀ, ਗੁਰੂ ਮਹਿਮਾ ਮਨ ਮੇ ਜਾਣੀ। ਬੜਭਾਗੀ ਹੈ ਹਮ ਸਭ ਲੋਗ, ਦਸਮ ਗੁਰੂ ਮਹਿ ਚਰਨ ਸੰਜੋਗ। ਸੰਗਤ ਨੇ ਪੁੱਛਿਆ, ਹੇ ਗੁਰੂ ਜੀ, ਕਿਰਪਾ ਕਰਕੇ ਕਹੋ, ਤੁਸਾਂ ਅੰਮ੍ਰਿਤ ਕਿਸ ਦੇ ਪਾਸੋਂ ਛਕਿਆ ਸੀ ਔਰ ਆਪਣਾ ਗੁਰੂ ਕੌਣ ਹੈ? ਸਾਥੋਂ ਕੋਈ ਪੁੱਛੇ ਤਾਂ ਅਸੀਂ ਕੀ ਦੱਸੀਏ? ਗੁਰੂ ਜੀ ਨੇ ਹੁਕਮ ਕੀਆ, ਹੇ ਸਿੱਖੋ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੇ ਸਿੱਖੋ, ਜਪਜੀ ਸ੍ਰੀ ਗ੍ਰੰਥ ਸਾਡਾ ਗੁਰੂ ਹੈ। ਅਸ ਕਿਰਪਾਨ ਖੰਡੋ ਖੜਗ ਤੁਪਕ ਤਰਬ ਤੀਰ, ਸੈਪ ਸਰੋਹੀ ਸੇਤੀ ਯਹੀ ਹਮਾਰੇ ਪੀਰ। ਰਾਖੇ ਜੋ ਇਸ ਰਹਿਤ ਕੋ ਉਹ ਹੈ ਮੀਰਾ ਤਾਸ, ਬੜਭਾਗੀ ਵੋ ਜਾਣਿਓ ਰਹੇ ਹਮਾਰੇ ਪਾਸ। ਹੇ ਸਿੱਖੋ, ਅਸਾਂ ਤੁਰਕਾਂ ਨਾਲ ਬਹੁਤ ਜੰਗ ਕਰਨਾ ਹੈ। ਖੰਡੇ ਦਾ ਅੰਮ੍ਰਿਤ ਛਕ ਕੇ ਸਿੰਘ ਤੁਰਕ ਦਾ ਬੀਜ ਨਾਸ ਕਰਨਗੇ। ਵਾਹਿਗੁਰੂ ਨਾਮ ਪਾਪਾਂ ਕੀ ਮੈਲ ਕੋ ਸਾਬੁਣ ਹੈ। ਜਿਉਂ-ਜਿਉਂ ਸਾਫ਼ ਕਰੀਏ ਤਿਉਂ-ਤਿਉਂ ਮੈਲ ਜਨਮ ਜਨਮ ਦੇ ਪਾਪਾਂ ਦੀ ਧੋਤੀ ਜਾਏਗੀ। ਫੇਰ ਮੁੱਦਾ ਕਬਲ ਉਲਟ ਕੇ ਸੂਧਾ ਹੋ ਜਾਏਗਾ, ਹਿਰਦਾ ਆਨੰਦ ਹੋਵੇਗਾ, ਅੰਤਸ਼ਕਰਨ ਦੀ ਛਾਜੇ ਦੂਰ ਹੋਏਗੀ। ਫੇਰ ਅਰਸਾਂ ਕੁਰਸਾਂ ਦੀ ਦ੍ਰਿਸ਼ਟ ਪਾਸੇਗੀ।
ਜੈਸੇ ਸੁਪਨੇ ਵਿਖੇ ਪ੍ਰਤੱਖ ਪਦਾਰਥ ਭਾਸਦੇ ਹਨ, ਉਸ ਜਾਗਰਤ ਮੇਂ ਨਹੀਂ ਦਿਸਦੇ, ਫਿਰ ਸੁਪਨੇ ਵਾਂਗ ਜਾਗਰਤ ਮੇਂ ਸਭੀ ਕੁਝ ਸਪਸ਼ਟ ਦ੍ਰਿਸ਼ ਆਵੇਗਾ, ਪਰੋਖ ਭਉ ਉੱਠ ਜਾਏਗਾ। ਅੰਤਸ਼ਕਰਨ ਤਤਕਾਲ ਦ੍ਰਿਸ਼ਟ ਭਾਸੈ, ਜੈਸੇ ਸੂਰਜ ਦਾ ਚਮਤਕਾਰ ਜਲ ਵਿੱਚ ਪੈ ਕੇ ਅੱਗ ਭਾਸਦੀ ਹੈ। ਖੰਡੇ ਦਾ ਅੰਮ੍ਰਿਤ ਛਕ ਕੇ ਵਾਹਿਗੁਰੂ ਜਾਪ ਕਰੇ, ਪਾਪਾਂ ਕੋ ਜਲਾਵੇ, ਜੈਸੇ ਅਗਨ ਕਾਸ ਕੋ ਜਲਾਂਦਾ ਹੈ। ਜਿਚਰ ਤਾਈਂ ਖੰਡੇ ਦਾ ਅੰਮ੍ਰਿਤ ਨਹੀਂ ਛਕੇਗਾ, ਤਦ ਤਾਈਂ ਅਨੇਕਾਂ ਜੂਨਾਂ ਵਿਖੇ ਭਰਮੇਗਾ। ਜਿਸ ਪਰ ਪਰਮੇਸ਼ਵਰ ਦੀ ਬੜੀ ਕਿਰਪਾ ਹੈ, ਘੋੜੇ ਦੀ ਅਸਵਾਰੀ ਔਰ ਦੁੱਧ ਛਕਨੇ ਕੋ, ਵਿੱਦਿਆ ਪੜ੍ਹਨੇ ਕੋ, ਦੇਹ ਅਰੋਗ ਹਰਖ ਨਾ ਸੋਗ। ਦੋਹਰਾ। ਸ੍ਰੀ ਗੁਰੂ ਸਾਹਿਬ ਮਹਿਲ ਮੇਂ ਗਏ, ਸੋ ਆਪ ਅਪਧਾਰ, ਸਿੰਘ ਲਿਖਾਰੀ ਪ੍ਰੇਮ ਸੇ, ਸਾਖੀ ਲਿਖੀ ਸੁਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।